ਜਿਹੜਾ ਦਰਿਆ ਸਤਲੁਜ ਹੈ, ਇਹਦਾ ਨਾਮ ਮਤਲਬ ਜਿਹੜੀ ਸੰਸਕ੍ਰਿਤ ਹੈ, ਉਹਦੇ 'ਚ ਇਹਦਾ ਸਤਦਰਵ ਇਹਦਾ ਨਾਮ ਹੈ। ਸਤਲੁਜ ਨਹੀਂ, ਸਤਦਰਵ। ਰਹਿਰਾਸ ਦੇ ਵਿੱਚ ਅਸੀਂ ਪਾਠ ਕਰਦੇ ਹਾਂ, ਉਹਦੇ ਸਾਡੇ ਪਾਠੀ ਹੈ ਜਿਹੜੇ, ਉਹ ਸਤਦਰਵ ਨਹੀਂ ਉਹਨੂੰ ਪੜ੍ਹਦੇ, ਉਹਨੂੰ ਸਤਦਰਵ ਤੀਰ ਤਰੰਗ। ਇਹ ਮਤਲਬ ਗੁਰੂ ਆਪਣੇ ਦਸਮ ਗ੍ਰੰਥ ਦੀ ਬਾਣੀ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਹੈ। ਉਹਨਾਂ ਨੇ ਤੈਨੂੰ ਸਤਦਰਵ ਲਿਖਿਆ, ਸਾਡੇ ਬੰਦੇ ਪਾਠ ਕਰਨ ਨੂੰ ਸਤ ਸਤਦਰਵ ਬੋਲਦੇ ਆ। ਇਹ ਜਿਹੜਾ ਦਰਿਆ ਸਤਲੁਜ ਸੀ, ਇਹਦੀਆਂ ਸੌ ਸ਼ਾਖਾਂ ਸੀ। ਇਹ ਜਿਹੜਾ ਆਪਣਾ ਭਾਈ ਕਾਹਨ ਸਿੰਘ ਨਾਭੇ ਵਾਲੀ ਕਿਤਾਬ ਮਹਾਨ ਕੋਸ਼ ਹੈ, ਉਹਦੇ ਵਿੱਚ ਇਹਦਾ ਵੇਰਵਾ ਦਿੱਤਾ ਹੋਇਆ, ਪੜ੍ਹੇ ਉਹਦੇ ਵਿੱਚੋਂ। ਇਹਦੇ 'ਚ ਕੋਈ ਰਿਸ਼ੀ ਸੀਗਾ, ਉਹ ਰਿਸ਼ੀ ਦੀ ਕਿਸੇ ਬੰਦੇ ਨਾਲ ਲੜਾਈ ਝਗੜਾ ਹੋਇਆ। ਬਹੁਤ ਪੁਰਾਣੀ ਗੱਲ ਹੈ ਇਹ, ਬਹੁਤ ਪੁਰਾਣੀ, ਪੰਜ ਹਜ਼ਾਰ ਵਰ੍ਹੇ ਤੋਂ ਵੱਧ ਹੀ ਹੋਊਗੀ। ਤੇ ਉਹ ਮਤਲਬ ਉਹਦੀ ਬੰਦੇ ਦੀ ਜਿਹੜਾ ਇਹ ਸ਼ੀਸ਼ੀ ਰਿਸ਼ੀ ਸੀਗਾ, ਉਹਦੀ ਮਤਲਬ ਉਹਨੇ ਆਪਣੀ ਹਤਕ ਮਹਿਸੂਸ ਕੀਤੀ ਦੂਜਿਆਂ ਦੇ ਹੱਥੋਂ। ਬੰਦਾ ਉਹ ਬਹੁਤ ਕਰਨੀ ਕਥਨੀ ਵਾਲਾ ਸੀ ਤੇ ਉਹਦਾ ਨਾਂ ਉਹਦੇ 'ਚ ਆਪਣੇ ਜਿਹੜਾ ਹੈਗਾ ਕਾਹਨ ਸਿੰਘ ਨਾਭੇ ਵਾਲੇ 'ਚ ਦਿੱਤਾ ਹੋਇਆ। ਉਹ ਕਹਿੰਦਾ ਮੈਂ ਦਰਿਆ ਸਤਲੁਜ 'ਚ ਡੁੱਬ ਕੇ ਮਰ ਜਾਣਾ। ਦਰਿਆ ਸਤਲੁਜ ਨੇ ਉਹਦੀ ਕਥਨੀ ਕਰਨੀ ਤੋਂ ਇੰਨਾ ਤਕੜਾ ਸੀ ਉਹ ਪੰਡਤ ਉਹ, ਤੇ ਇਹ ਭਾਰਦਵਾਜ ਉਸ ਪੰਡਤ ਦੇ ਮਤਲਬ ਖਾਨਦਾਨ ਚੋਂ ਇਹ ਭਾਰਦਵਾਜ ਪੰਡਤ ਹੈ, ਇਹਨਾਂ ਦਾ ਵਡੇਰਾ ਸੀ। ਤੇ ਉਹ ਦਰਿਆ ਸਤਲੁਜ 'ਚ ਜਦੋਂ ਉਹਨੇ ਛਾਲ ਮਾਰੀ, ਦਰਿਆ ਸਤਲੁਜ ਨੇ ਆਪਦੀਆਂ ਸੌ ਸ਼ਾਖਾਂ ਬਣਾਤੀਆਂ। ਉਹਨੂੰ ਡੁਬਾਉਣ ਵੀ ਡੁਬਾਉਣਾ ਨਹੀਂ ਉਹਨੂੰ ਵਿੱਚ, ਉਹਦੀਆਂ ਸੌ ਸ਼ਾਖਾਂ ਬਣ ਗਈਆਂ। ਉਹ ਸ਼ਾਖਾਂ ਜਿਹੜੀਆਂ ਉਹਦੀਆਂ ਇਹ ਸਤਲੁਜ ਦਰਿਆ ਦੀਆਂ, ਇਹ ਤਕਰੀਬਨ ਪਿਛਲੇ ਇੱਕ ਹਜ਼ਾਰ ਸਾਲ ਤੇ ਅੱਜ ਤੋਂ ਪੰਜ ਸੌ ਵਰ੍ਹੇ ਤੱਕ ਵੀ ਚੱਲਦੀਆਂ ਰਹੀਆਂ। ਹੁਣ ਵੀ ਜਿਹੜਾ ਫੂਰ ਦੇ ਨਾਲ ਥਾਂ ਬਹੁਤਾ ਨੀਵਾਂ, ਉੱਥੇ ਇੱਕ ਸ਼ਾਖਾ ਉਹਦੀ ਚੱਲਦੀ ਸੀ। ਤੇ ਆਹ ਜਿਹੜਾ ਸਾਡੇ ਇੱਥੇ ਕੁਮਾਰਪੁਰ ਤੁਹਾਡੇ ਭਵੀਂਪੁਰੇ ਡੇਢ ਘੰਟਾ ਡੱਲੇਵਾਲ ਨੂੰ ਜਾਂਦਾ, ਇੱਕ ਇੱਥੇ ਸ਼ਾਖ ਚੱਲਦੀ ਸੀ। ਫਿਰ ਸਤਲੁਜ ਵੱਡਾ ਤਾਂ ਆ ਹੀ ਗਿਆ ਇੱਥੇ ਤੇ ਤੁਸੀਂ ਲਾ ਲਓ ਹਿਸਾਬ, ਹੁਣ ਸਿੱਧਵਾਂ ਬੇਟ ਤੋਂ ਇੱਥੇ ਤੱਕ। ਕਿਸੇ ਵੇਲੇ ਇੱਕ ਸ਼ਾਖਾ ਇਹਦੀ ਬਠਿੰਡੇ ਦੇ ਕਿਲ੍ਹੇ ਦੇ ਨਾਲ ਹੁੰਦੀ ਸੀ। ਹੁਣ ਬਠਿੰਡੇ ਦਾ ਕਿਲ੍ਹਾ ਜਿਹੜਾ ਉਹ ਕਹਿੰਦੇ ਵੀ ਇੱਕ ਹਜ਼ਾਰ ਸਾਲ ਹੋ ਗਏ ਉਹਨੂੰ ਬਣੇ ਨੂੰ, ਇਸ ਤੋਂ ਵੀ ਜ਼ਿਆਦਾ, ਬਲਕਿ ਬਾਰਾਂ ਸੌ ਵਰ੍ਹੇ ਹੋ ਗਏ। ਯਾਨੀ ਇਹ ਸਤਲੁਜ ਦੀਆਂ ਕਈ ਸ਼ਾਖਾਵਾਂ ਸੀ। ਹੁਣ ਉਹ ਜਿਹੜੀ ਉਹ ਕਹਾਣੀ ਹੈ ਵਿੱਚ ਲਿਖੀ ਹੋਈ ਇਹਦੇ 'ਚ ਮਤਲਬ ਭਾਈ ਕਾਹਨ ਸਿੰਘ ਨਾਭੇ ਨੇ, ਉੱਥੋਂ ਬਾਕੀ ਜ਼ਾਹਰ ਹੁੰਦੀ ਹੈ। ਹੁਣ ਸਾਡੇ ਅਖਬਾਰ 'ਚ ਇੱਥੇ ਪੰਜਾਬੀ ਟ੍ਰਿਬਿਊਨ ਮੇਰੇ ਕੋਲ ਪਿਆ ਉਹਦੀ ਇੱਕ, ਤੇ ਉਹਦੇ 'ਚ ਉਹ ਉਹਦਾ ਦਿੱਤਾ ਹੋਇਆ ਵੀ ਇਹਦੀਆਂ ਸ਼ਾਖਾਵਾਂ ਕਿਹੜੀਆਂ ਕਿੱਥੋਂ ਕਿਵੇਂ ਚੱਲਦੀਆਂ। ਇੱਕ ਰਾਏਕੋਟ ਦੇ ਬਿਲਕੁਲ ਨਾਲ ਦੀ ਵੀ ਲੰਘਦੀ ਸੀ।
ਅੱਛਾ, ਇਹ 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 ਮਤਲਬ ਗੱਲ ਜਿਵੇਂ ਤੁਸੀਂ ਦੱਸੀ ਆ ਵੀ ਕੋਈ ਪੰਡਤ ਸੀ, ਉਹ ਮਤਲਬ ਡੁੱਬਣ ਲੱਗਿਆ ਸੀਗਾ।
ਹਾਂ ਹਾਂ, ਇਹ ਇਹ ਜਾਂ ਤਾਂ ਫਿਰ ਸਤਲੁਜ ਦੀਆਂ ਸ਼ਾਖਾਵਾਂ ਦੇ ਕਾਰਨ ਇਹ ਜਿਹੜਾ ਜਟਪੁਰਾ ਉੱਜੜਦਾ ਤੇ ਵਸਦਾ ਰਿਹਾ ਵਾਰੀ ਵਾਰੀ।
ਹਾਂ ਹਾਂ,
ਹੁਣ ਇਹਨਾਂ ਜਦੋਂ ਪਾਣੀ ਆ ਜਾਂਦਾ ਸੀ।
ਇਹ ਜਿਹੜੀ ਗੱਲ ਆ ਜੀ, ਮੈਂ ਗੱਲ ਕਰ ਜਿਹੜੀ ਇਹ ਹੁਣ ਇਹ ਗੱਲ ਆ, ਇਹਨੂੰ ਆਪਾਂ ਕਈ ਲੋਕ ਮਿਥਿਆਸ ਵੀ ਮੰਨਣਗੇ ਵੀ ਇਸ ਤਰ੍ਹਾਂ ਦੀ ਕਿ ਕਿਵੇਂ ਮਤਲਬ ਸ- ਪਰ ਇੱਕ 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 ਗੱਲ ਇਹ ਸਾਹਮਣੇ ਵੀ ਆ ਰਹੀ ਆ ਵੀ ਇਹ ਜਿਹੜਾ ਸਤਲੁਜ ਦਰਿਆ ਸੀ ਨਾ ਜੀ ਪਹਿਲਾਂ, ਇਹ ਭਦੌੜ ਵਾਲੇ ਇੱਧਰਲੇ ਏਰੀਏ ਦੇ ਵਿੱਚ ਦੀ ਵਗਦਾ ਸੀ।
ਹਾਂ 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 ਹਾਂ, ਪਰ ਇਹ ਤਾਂ ਅਸਲੀਅਤ ਹੈ। ਹਾਂ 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 ਹਾਂ,
ਫਿਰ ਇਹ ਜਦੋਂ ਹੌਲੀ ਹੌਲੀ ਕਈ
ਨਹੀਂ ਉਹ ਸ਼ਾਖਾ ਹੀ ਸੀ ਸਾਰੀਆਂ ਸ਼ਾਖਾ ਹੀ ਸੀ।
ਸਾਖਾਂ ਲਾ ਲਓ ਵੀ, ਫਿਰ ਇਹ ਥੋੜ੍ਹਾ ਹੌਲੀ ਹੌਲੀ ਖਿਸਕਦਾ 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 ਉੱਥੇ ਚਲਿਆ ਗਿਆ।
ਹੂੰ ਹੂੰ
ਅਤੇ ਹੁਣ ਵੀ ਕਹਿੰਦੇ ਇਹ ਜਿਹੜਾ ਦਰਿਆ ਵਾ, ਇਹ ਹੁਣ ਵੀ ਪਰੇ ਨੂੰ ਖਿਸਕ ਰਿਹਾ ਜੀ।
ਹਾਂ ਹਾਂ, ਪਰ ਹੁਣ ਇਹਦੇ 'ਚ ਇੱਕ ਹੋਰ ਵੱਡੀ ਗੱਲ ਹੈ, ਜਿਹੜੀ ਹੋਰ ਵੱਡੀ ਮਾਰਕ ਹੈ, ਜਿਹੜਾ ਅਠੂਰ ਸਾਡਾ ਸ਼ਹਿਰ ਹੈ, ਇਹਦੇ 'ਚੋਂ ਸਾਨੂੰ ਪੱਚੀ ਸੌ ਸਾਲ ਪੁਰਾਣੇ ਸਿੱਕੇ ਮਿਲ ਚੁੱਕੇ ਹਨ ਅਠੂਰ 'ਚੋਂ।
ਹੂੰ
ਇਹਦਾ ਮਤਲਬ ਅਠੂਰ ਤਾਂ ਪਿਛਲੇ ਪੱਚੀ ਸੌ ਤਿੰਨ ਹਜ਼ਾਰ ਸਾਲ ਤੋਂ ਕਾਇਮ ਹੈ। ਇਹਦਾ ਮਤਲਬ ਸ਼ਾਖਾ ਪਰਲੇ ਪਾਸੇ ਸੀ ਜਾਂ ਉਰਲੇ ਪਾਸੇ ਸੀ, ਠੂਰ ਤੋਂ ਵੀ ਕਾਇਮ ਹੈ। ਉਹ ਸ਼ਾਖਾ ਮਰ ਗਈਆਂ। ਦਰਿਆ ਦੇ ਵਿੱਚ ਜ਼ਰੂਰ ਵਹਾਅ 'ਚ ਉਹਦੀ ਕੋਈ ਨਾ ਕੋਈ ਚੇਂਜ ਆਉਂਦੀ ਜਾਂਦੀ ਹੈ, ਉਹਦੇ ਨਾਲ ਫਿਰ ਜਿਹੜਾ ਇਹਦੇ ਜਿਹੜਾ
ਇੱਕ ਇਹ ਇੱਕ ਹਠੂਰ ਬਾਰੇ ਇਹ ਵੀ ਹੈ ਨਾ ਵੀ ਇਹ ਅੱਠ ਵਾਰ ਥੀ ਢਹਿ ਚੁੱਕਿਆ, ਅੱਠ ਵਾਰ ਢਹਿ ਚੁੱਕਿਆ ਹਠੂਰ ਪਿੰਡ, ਕਿਉਂਕਿ ਇਹਦਾ ਨਾਮ ਵੀ ਤਾਂਹੀਓ ਸ਼ਾਇਦ ਅੱਠ ਤੋਂ
ਹਾਂ ਹਾਂ ਹਾਂ, ਪਰ ਉਹ ਜਿਹੜੇ ਢਹਿਣ ਤੋਂ ਬਾਅਦ ਵੀ ਜਿਹੜਾ ਥੇ ਆ ਥੱਲੇ, ਨਹੀਂ ਉਹ ਥੇ ਤਾਂ ਸਿੱਧ ਕਰਦਾ ਨਾ ਵੀ ਥਾਂ ਉੱਥੇ ਹੀ ਸੀਗਾ, ਉੱਥੇ ਸੀ, ਥੇ ਉੱਥੇ ਹੀ ਆ, ਤਾਂ ਹੀ ਪੱਚੀ ਸੌ ਸਾਲ ਪੁਰਾਣੇ ਸਿੱਕੇ ਮਿਲੇ ਉੱਥੋਂ।
ਹੋ ਸਕਦਾ ਪਾਣੀ ਦੇ ਕਾਰਨ ਢਹਿਆ ਹੋਵੇ। ਹੂੰ ਬਿਲਕੁਲ। ਹੂੰ ਹੂੰ
ਉਹ ਥੇ ਉੱਥੇ ਹੀ ਸੀ। ਉਹ ਢਹਿਣ ਦਾ ਕਾਰਨ ਤਾਂ ਭੁਚਾਲ ਵੀ ਹੋ ਸਕਦਾ, ਮੀਂਹ ਵੀ ਹੋ ਸਕਦਾ, ਹੜ੍ਹ ਵੀ ਹੋ ਸਕਦਾ, ਦਰਿਆ ਵੀ ਹੋ ਸਕਦਾ, ਦਰਿਆ ਵੀ ਹੋ ਸਕਦਾ, ਲੜਾਈ ਝਗੜਾ ਵੀ ਹੋ ਸਕਦਾ।
ਹਾਂ, ਲੜਾਈ ਝਗੜੇ ਲੜਾਈ ਝਗੜੇ ਵੀ ਹੋ ਸਕਦੇ ਆ,
ਤੇ ਇਹ ਇੰਨੇ ਕਾਰਨ ਹੈ ਇਹਦੇ। ਤੇ ਇਹਦੇ ਨਾਲ ਫਿਰ ਜਿਹੜਾ ਮਤਲਬ ਹੁਣ ਜਿਹੜਾ ਆਹ ਸੰਤ ਵਿਸਾਖਾ ਸਿੰਘ ਉਹਨਾਂ ਦਾ ਲਿਖਿਆ, ਉਹਨਾਂ ਨੇ ਤਾਂ ਇਹ ਵੀ ਲਿਖਤਾ ਸੰਤ ਵਿਸਾਖਾ ਸਿੰਘ ਉਹਨਾਂ ਨੇ ਵੀ ਤਿਹਾੜੇ ਤੋਂ ਲੈ ਕੇ ਠੂਰ ਤਾਈਂ ਇੱਕੋ ਹੀ ਸ਼ਹਿਰ ਸੀ। ਅਠੂਰ ਤਾਂ ਤਿਹਾੜੇ ਤੇ ਇੱਕੋ ਸ਼ਹਿਰ ਸੀ।
ਇਹ ਸੱਚੀ ਹੈ। ਹੂੰ
ਹੁਣ ਉਹ ਸ਼ਹਿਰ ਕਿੰਨਾ ਵੱਡਾ, ਕਿੰਨੇ ਚਿਰ ਪਹਿਲਾਂ ਹੋਊਗਾ, ਤੇ ਉਹਦਾ ਹੁਣ ਸਾਨੂੰ ਕੋਈ ਪਤਾ ਨਹੀਂ ਕਿੰਨਾ ਕਿੰਨਾ ਚਿਰ ਦਾ।
ਇਹ ਤਾਂ ਗਾਹਾਂ ਪਿੱਛੇ ਰਾਜੇ ਜਨਕ ਤੋਂ ਵੀ ਪਹਿਲਾਂ ਦੀਆਂ ਗੱਲਾਂ ਦੇ ਨਾਲ ਅਟੈਚਮੈਂਟ ਹੋ ਰਹੀ ਹੈ।
ਬਹੁਤ ਪੁਰਾਣੀਆਂ ਨੇ, ਬਹੁਤ ਪੁਰਾਣੀਆਂ ਗੱਲਾਂ।
ਕਈ ਤਾਂ ਕਹਿੰਦੇ ਨੇ ਰਾਜੇ ਜਨਕ ਦੀ ਰਾਜਧਾਨੀ ਵੀ ਰਹੀ ਹੈ।
ਹਾਂ ਬਿਲਕੁਲ ਬਿਲਕੁਲ, ਬਹੁਤ ਪੁਰਾਣੀਆਂ ਇਹ।
ਇੱਕ ਮਿੰਟ।
ਇਹ।